ਜੀ ਕਰ ਕਿਰਪਾ, ਕਰ ਕਿਰਪਾ,
ਕਰ ਕਿਰਪਾ, ਕਰ ਕਿਰਪਾ,
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਜਲ ਥਲ ਮਹੀਅਲ ਰਹਿਆ ਭਰਪੂਰ, ਜਲ ਥਲ
ਮਹੀਅਲ ਰਹਿਆ ਭਰਪੂਰ।
ਨਿਕਟ ਵਸੈ ਨਾਹੀ ਪ੍ਰਭ ਦੂਰ,
ਨਿਕਟ ਵਸੈ ਨਾਹੀ ਪ੍ਰਭ ਦੂਰ।
ਲੋਕ ਪਤਿਆਰੈ ਕਛੂ ਨ ਪਾਈਐ, ਹਾਂ, ਲੋਕ
ਪਤਿਆਰੈ ਕਛੂ ਨ ਪਾਈਐ।
ਸਾਚ ਲਗੈ ਤਾਂ ਹਉਮੈ ਜਾਈਐ, ਸਾਚ ਲਗੈ ਤਾਂ ਹਉਮੈ ਜਾਈਐ।
ਸਾਚ ਲਗੈ ਤਾਂ ਹਉਮੈ ਜਾਈਐ, ਸਾਚ ਲਗੈ ਤਾਂ ਹਉਮੈ ਜਾਈਐ।
ਕਰ ਕਿਰਪਾ, ਕਰ ਕਿਰਪਾ,
ਕਰ ਕਿਰਪਾ, ਕਰ ਕਿਰਪਾ,
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ। ਜਿਸ ਨੂੰ ਲਾਏ ਲਏ ਸੋ ਲਾਗੈ,
ਜਿਸ ਨੂੰ ਲਾਏ ਲਏ ਸੋ ਲਾਗੈ।
ਗਿਆਨ ਰਤਨ ਅੰਤਰ ਤਿਸ ਜਾਗੈ, ਗਿਆਨ ਰਤਨ ਅੰਤਰ ਤਿਸ ਜਾਗੈ।
ਗਿਆਨ ਰਤਨ ਅੰਤਰ ਤਿਸ ਜਾਗੈ, ਗਿਆਨ ਰਤਨ ਅੰਤਰ ਤਿਸ ਜਾਗੈ।
ਦੁਰਮਤ ਜਾਏ ਪਰਮ ਪਦ ਪਾਏ,
ਦੁਰਮਤ ਜਾਏ ਪਰਮ ਪਦ ਪਾਏ।
ਗੁਰ ਪ੍ਰਸਾਦੀ ਨਾਮ ਧਿਆਏ, ਗੁਰ ਪ੍ਰਸਾਦੀ ਨਾਮ ਧਿਆਏ।
ਗੁਰ ਪ੍ਰਸਾਦੀ ਨਾਮ ਧਿਆਏ, ਗੁਰ ਪ੍ਰਸਾਦੀ ਨਾਮ ਧਿਆਏ।
ਕਰ ਕਿਰਪਾ, ਕਰ ਕਿਰਪਾ,
ਕਰ ਕਿਰਪਾ, ਕਰ ਕਿਰਪਾ,
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ,
ਆਪਣੀ ਭਗਤੀ ਲਾਏ।
ਤੋਇ ਕਰ ਜੋੜ ਕਰੂੰ ਅਰਦਾਸ, ਤੋਇ ਕਰ ਜੋੜ
ਕਰੂੰ ਅਰਦਾਸ।
ਤੁਧ ਭਾਵੈ ਤਾਂ ਆਣੈ ਰਾਸ,
ਤੁਧ ਭਾਵੈ ਤਾਂ ਆਣੈ ਰਾਸ।
ਕਰ ਕਿਰਪਾ ਆਪਣੀ ਭਗਤੀ ਲਾਏ,
ਕਰ ਕਿਰਪਾ ਆਪਣੀ ਭਗਤੀ ਲਾਏ।
ਜਨ ਨਾਨਕ ਪ੍ਰਭ ਸਦਾ ਧਿਆਏ, ਜਨ ਨਾਨਕ ਪ੍ਰਭ ਸਦਾ ਧਿਆਏ।
ਜਨ ਨਾਨਕ ਪ੍ਰਭ ਸਦਾ ਧਿਆਏ, ਜਨ ਨਾਨਕ ਪ੍ਰਭ ਸਦਾ ਧਿਆਏ।
ਕਰ ਕਿਰਪਾ, ਕਰ ਕਿਰਪਾ,
ਕਰ ਕਿਰਪਾ, ਕਰ ਕਿਰਪਾ,
ਆਪਣੀ ਭਗਤੀ ਲਾਏ, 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 ਆਪਣੀ ਭਗਤੀ ਲਾਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਪਹਿਲਾ ਨਾਮ ਸੀ, ਬਚਪਨ ਦਾ ਨਾਮ ਤਿਆਗਮਲ ਸੀ। ਤੇ ਕਰਤਾਰਪੁਰ ਦੀ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤੇਗ ਦੇ ਇੰਨੇ ਜੌਹਰ ਦਿਖਾਏ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ ਤੇਗ ਦੇ ਜੌਹਰ ਦੇਖ ਕੇ, ਕਹਿੰਦੇ ਪੁੱਤਰ ਅੱਜ ਤੋਂ ਤੇਰਾ ਨਾਮ ਤਿਆਗਮਲ ਨਹੀਂ, ਅੱਜ ਤੋਂ ਤੇਰਾ ਨਾਮ ਤੇਗ ਬਹਾਦਰ ਹੈ। ਸੂਰਬੀਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇਗ ਦੇ ਧਨੀ ਸੀ, ਮੈਦਾਨੇ ਜੰਗ ਦੇ ਵਿੱਚ ਨਿਤਰਨ ਵਾਲੇ ਮਹਾਬਲੀ ਸੂਰਮੇ ਸੀ। ਮਹਾਬਲੀ ਸੂਰਮਾ ਹੀ ਜਿਹੜਾ ਇਹੋ ਜਿਹਾ ਬਲੀਦਾਨ ਦੇ ਸਕਦਾ ਹੈ, ਸ਼ਾਂਤ ਚਿੱਤ ਰਹਿ ਕੇ ਕਿਸੇ ਤੋਂ ਸੀਸ ਕੁਰਬਾਨ ਕਰ ਸਕਦਾ। ਕਮਾਲ ਦੀ ਗੱਲ ਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਸੇਵਕ ਬਾਬਾ ਮਤੀ ਦਾਸ ਜੀ, ਸਦੀ ਦਾਸ ਜੀ, ਦਿਆਲਾ ਜੀ, ਜਦੋਂ ਅਸੀਂ ਇਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਉਹਦੇ ਵੱਲ ਸਾਡੀ ਸੁਰਤ ਜਾਂਦੀ ਹੈ ਤੇ ਕੰਨ ਫੜ ਲਈਦੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਤੁਸੀਂ, ਧੰਨ ਤੁਹਾਡੇ ਸਿੱਖ ਹੈ, ਧੰਨ ਗੁਰੂ ਤੇ ਧੰਨ ਗੁਰੂ ਗੁਰੂ ਜੀ ਤੁਹਾਡੀ ਸਿੱਖੀ, ਜਿਨ੍ਹਾਂ ਨੇ ਸਿੱਖੀ ਕਮਾਈ ਹੈਗੀ, ਸੱਚ ਦੇ ਵਿੱਚ ਪਾਈ, ਇਸ ਤਰ੍ਹਾਂ ਕੁਰਬਾਨ ਹੁੰਦੇ। ਆ ਪਿੱਛੇ ਜੇ ਨਾ ਇੱਕ ਸੋਸ਼ਲ ਮੀਡੀਆ ਦੇ ਵਿੱਚ ਇੱਕ ਭੁਲੱਕੜ ਜਿਹੇ ਬੰਦੇ ਨੇ ਬਿਆਨ ਦਿੱਤਾ ਵੀ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਗੁਰੂ ਸਾਹਿਬਾਨ ਤੱਤੀਆਂ ਤਵੀਆਂ ਤੇ ਬੈਠੇ ਆ, ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਦਿੱਤੀ, ਮਤੀ ਦਾ, ਸਤੀ ਦਾ, ਤਾਰੂ ਸਿੰਘ, ਭਾਈ ਮਨੀ ਸਿੰਘ, ਸਿੱਖਾਂ ਨੂੰ ਮਿਲਿਆ ਕੀ ਅੱਜ? ਇੱਕ ਗੱਲ ਮੈਂ ਦੱਸ ਦੇਵਾਂ, ਜਿਹੜਾ ਸੱਚ ਦੇ ਨਾਲ ਜੁੜਿਆ ਹੁੰਦਾ ਇਹਨੇ, ਉਹ ਜਦੋਂ ਸੱਚ ਤੋਂ ਕੁਰਬਾਨ ਹੁੰਦਾ, ਇਹ ਨਹੀਂ ਦੇਖਦਾ ਵੀ ਮਿਲਣਾ ਕੀ ਹੈਗਾ ਏ। ਜਿਹੜੇ ਬੰਦੇ ਪ੍ਰੋਫਿਟ ਭਾਲਦੇ ਹੁੰਦੇ, ਉਹ ਕਦੀ ਕੁਰਬਾਨੀ ਨਹੀਂ ਕਰ ਸਕਦੇ। ਇਹ ਤੇ ਮਹਾ ਤਿਆਗ ਹੁੰਦਾ ਹੈ ਜਦੋਂ ਸੱਚ ਦੇ ਨਾਲ ਸੁਰਤ ਜੁੜ ਜਾਂਦੀ ਹੈ। ਬੜੀ ਅੱਗੇ ਦੀ ਖੇਡ ਹੈਗੀ ਹੈ, ਸਾਡੇ ਤੇ ਕਹਿਣ ਦੀਆਂ ਗੱਲਾਂ ਨੇ, ਅਮਲੀ ਰੂਪ ਦੇ ਵਿੱਚ ਗੱਲ ਹੀ ਬੜੀ ਔਖੀ ਹੈ। ਜਿਹੜੇ ਸੱਚ ਦੇ ਨਾਲ ਟੀਸੀ ਤੇ ਜਾ ਕੇ ਜੁੜੇ, ਜਿਨ੍ਹਾਂ ਦੀ ਸੁਰਤ ਸੱਚ ਦੇ ਨਾਲ ਪਹੁੰਚੀ, ਉਹ ਇਹ ਨਹੀਂ ਦੇਖਦੇ, ਉਹ ਇਹ ਦੇਖਦੇ ਆ ਮਨੁੱਖਤਾ ਦਾ ਕਿਵੇਂ ਭਲਾ ਹੋਣਾ ਹੈ, ਸਾਡੀ ਕੁਰਬਾਨੀ ਦੇ ਨਾਲ ਦੁਨੀਆ ਨੂੰ ਸਕੂਨ ਕਿਵੇਂ ਮਿਲਣਾ ਹੈ। ਉਹਨਾਂ ਦੀ ਸੁਰਤ ਇਹ ਹੁੰਦੀ, ਉਹਨਾਂ ਦੀ ਸੋਚ ਇਹ ਹੁੰਦੀ ਹੈ, ਉਹਨਾਂ ਦਾ ਲਾਹਾ ਇਹ ਹੁੰਦਾ, ਉਹਨਾਂ ਦਾ ਪ੍ਰੋਫਿਟ ਇਹ ਹੁੰਦਾ ਕਿ ਸਾਡੀ ਕੁਰਬਾਨੀ ਦੇ ਨਾਲ ਦੁਨੀਆ ਨੂੰ ਸਕੂਨ ਮਿਲੇ, ਦੁਨੀਆ ਨੂੰ ਆਜ਼ਾਦੀ ਮਿਲੇ, ਜ਼ਮੀਰ ਦੀ ਆਜ਼ਾਦੀ ਮਿਲੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਡੇ ਤੋਂ ਕੁਰਬਾਨ ਹੋਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇੱਕ ਸਿੱਖ ਹੋਏ, ਉਹਨਾਂ ਦਾ ਨਾਮ ਹੀ ਤਿਆਗਮਲ ਸੀ। ਮੈਂ ਹੁਣ ਬੇਨਤੀ ਕਰਦਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਖਸ਼ਿਸ਼ ਲੈ ਕੇ ਤਿਆਗਮਲ ਜਿੱਥੇ ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦੀਵਾਨ ਸਜਦੇ ਸੀ ਨਾ ਪਿੰਡਾਂ ਦੇ ਵਿੱਚ, ਕਿਉਂਕਿ ਮਹਾਰਾਜ ਜੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਪ੍ਰਚਾਰ ਕਰਦੇ ਸੀ। ਉਹ ਜਦੋਂ ਪਿੰਡਾਂ ਦੇ ਵਿੱਚ ਵਿਚਰਨਾ ਤੇ ਉਹ ਭਾਈ ਤਿਆਗਮਲ ਨੇ ਸਿਰ ਦੇ ਉੱਤੇ ਘੜੇ ਭਰ ਭਰ ਕੇ ਪਾਣੀ ਦੇ, ਤੇ ਜਿੱਥੇ ਮਹਾਰਾਜ ਨੇ ਪਤਾ ਟਿਕਾਣਾ ਕਰਨਾ, ਇੱਕ ਦੋ ਦਿਨ ਪਹਿਲਾਂ ਜਾ ਕੇ ਪਾਣੀ ਤਰੌਂਕਣਾ ਵੀ ਇੱਥੇ ਘੱਟਾ ਬੈਠ ਜੇ, ਇੱਥੇ ਸੰਗਤ ਨੇ ਆ ਕੇ ਬੈਠਣਾ ਹੈ। ਉਹਨਾਂ ਦੀ ਸੇਵਾ ਇਹੀ ਸੀ, ਉਹ ਪਾਣੀ ਤਰੌਂਕਦੇ ਸੀ ਤੇ ਜਗ੍ਹਾ ਦਾ ਮਿੱਟੀ ਘੱਟਾ ਬਿਠਾਉਂਦੇ ਸੀ ਜਿੱਥੇ ਮਹਾਰਾਜ ਦੇ ਦੀਵਾਨ ਸਜਦੇ ਸੀ। ਇਤਿਹਾਸ ਕਹਿੰਦਾ ਵੀ ਸੇਵਾ ਕਰਦਿਆਂ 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 ਕਰਦੇ ਸਿਰ ਤੇ ਘੜਾ ਚੁੱਕ ਕੇ ਉਹਨਾਂ ਦੇ ਸਿਰ ਦੇ ਵਿੱਚ ਜ਼ਖਮ ਹੋ ਗਏ ਸੀ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਕ ਵਾਰ ਪ੍ਰਸੰਨਤਾ ਦੇ ਘਰ ਵਿੱਚ ਆਏ, ਉਹਨਾਂ ਦੇ ਸਿਰ ਦੇ ਜ਼ਖਮ ਦੇਖੇ ਤੇ ਕਹਿੰਦੇ, ਵਾਹ ਭਾਈ। ਸਤਿਗੁਰਾਂ ਨੇ ਨਾਂ ਵੀ ਪਿਆਰ ਦੇ ਨਾਲ ਉਸ ਸਿੱਖ ਦਾ ਰੱਖਿਆ ਸੀ ਭਾਈ ਮੀਹਾਂ ਜੀ। ਉਹ ਕਹਿੰਦੇ, ਤੂੰ ਤੇ ਮੀਂਹ ਵਰਸਾਉਂਦਾ ਏ ਸਾਡੇ ਤੋਂ ਪਹਿਲਾਂ। ਤੇ ਭਾਈ ਦੀ ਸੇਵਾ ਲਾਈ। ਕਹਿੰਦੇ, ਭਾਈ ਮੀਹਾਂ ਜੀ, ਜਿੱਥੇ ਤੁਸੀਂ ਪਾਣੀ ਤਰੌਂਕਦੇ ਜਾਓ, ਹੁਣ ਉੱਥੇ ਨਾਮ ਦੀਆਂ ਝੜੀਆਂ ਲਾਓ ਸਾਰੇ ਸੰਸਾਰ 'ਚ ਜਾ ਕੇ। ਤੁਹਾਡੀ ਸੇਵਾ ਲਾਈ ਜਾਂਦੀ ਹੈ, ਸੱਚ ਦਾ ਪ੍ਰਚਾਰ ਕਰੋ ਜਾ। ਭਾਈ ਮੀਹਾਂ ਜੀ ਸਤਿਗੁਰੂ ਤੋਂ ਬਖਸ਼ਿਸ਼ ਲੈ ਕੇ ਸਤਿਗੁਰਾਂ ਨੇ ਇੱਕ ਬਲਦ ਦਿੱਤਾ, ਇੱਕ ਨਿਸ਼ਾਨ ਸਾਹਿਬ ਦਿੱਤਾ ਅਤੇ ਇੱਕ ਪੋਥੀ ਦਿੱਤੀ ਗੁਰਬਾਣੀ ਦੀ, ਵੀ ਜਾਓ ਜਾ ਕੇ ਹਿੰਦੁਸਤਾਨ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਾ ਕੇ ਪ੍ਰਚਾਰ ਕਰੋ। ਉਹ ਭਾਈ ਤਿਆਗ ਮੱਲ ਜੀ, ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਮੀਹਾਂ ਦਾ ਖਿਤਾਬ ਦਿੱਤਾ ਸੀ, ਉਹ ਸਾਰੇ ਇੰਡੀਆ ਦੇ ਵਿੱਚ ਪ੍ਰਚਾਰ ਕਰਦੇ ਰਹੇ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋ ਗਈ ਤੇ ਸ਼ਹਾਦਤ ਤੋਂ ਬਾਅਦ ਚ ਪ੍ਰਚਾਰ ਕਰਦੇ ਕਰਦੇ ਅਨੰਦਪੁਰ ਸਾਹਿਬ ਵਾਪਸ ਮੁੜੇ। ਉਸ ਵਕਤ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਗੁਰਗੱਦੀ ਤੇ ਬਿਰਾਜਮਾਨ ਹੋ ਗਏ ਸੀ। ਕਲਗੀਧਰ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਦੱਸਿਆ ਵੀ ਭਾਈ ਮੀਹਾਂ ਜਿਹੜਾ ਏ, ਉਹ ਪ੍ਰਚਾਰ ਦੌਰੇ ਤੋਂ ਵਾਪਸ ਅਨੰਦਪੁਰ ਸਾਹਿਬ ਆਇਆ। ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਵੀ ਇਹਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਹੀ ਨਾ, ਅਨੰਦਪੁਰ ਦੀ ਜੂਹ ਤੋਂ ਬਾਅਦ ਇਹਨੂੰ ਫੜ ਕੇ ਇਹਦੇ ਕੋਲੋਂ ਸਾਰੀਆਂ ਵਸਤਾਂ ਵਾਪਸ ਖੋਹ ਲਓ ਤੇ ਇਹਨੂੰ ਕਹਿ ਦਿਓ ਅਨੰਦਪੁਰ ਤੋਂ ਭੱਜ ਜਾ, ਗੁਰੂ ਸਾਹਿਬ ਦਾ ਹੁਕਮ। ਸਿੱਖਾਂ ਨੇ ਗੁਰੂ ਸਾਹਿਬ ਦਾ ਹੁਕਮ ਪਾ ਕੇ ਉਸੇ ਤਰ੍ਹਾਂ ਹੀ ਜਾ ਕੇ ਜੂਹ ਦੇ ਵਿੱਚ ਅਨੰਦਪੁਰ ਸਾਹਿਬ ਦੇ ਬਾਹਰ ਘੇਰ ਲਿਆ ਤੇ ਭਾਈ ਮੀਹਾਂ ਕੋਲੋਂ ਨਿਸ਼ਾਨ ਸਾਹਿਬ ਵਾਪਸ ਲੈ ਲਿਆ, ਪੋਥੀ ਲੈ ਲਈ, ਜਿਹੜਾ ਬਲਦ ਸੀ ਸਵਾਰੀ ਕਰਨ ਵਾਸਤੇ ਉਹ ਵੀ ਵਾਪਸ ਲੈ ਲਿਆ, ਬਲਦ ਗੱਡਾ ਵੀ ਵਾਪਸ ਲੈ ਲਿਆ। ਉਹ ਸਿੱਖ ਕਹਿੰਦੇ, ਗੁਰੂ ਸਾਹਿਬ ਦਾ ਹੁਕਮ ਆ ਵੀ ਭਾਈ ਮੀਹਾਂ ਤੂੰ ਭੱਜ ਜਾ ਇੱਥੋਂ, ਅਨੰਦਪੁਰ ਨਹੀਂ ਆਉਣਾ। ਸਿੱਖਾਂ ਨੇ ਬੜੀ ਜ਼ੋਰ ਜ਼ਬਰਦਸਤੀ ਕੀਤੀ, ਪਰ ਭਾਈ ਮੀਹਾਂ ਕਹਿੰਦਾ ਵੀ ਭਾਈ ਇਹ ਕਿਵੇਂ ਹੋ ਸਕਦਾ ਮੈਂ ਅਨੰਦਪੁਰ ਗੁਰੂ ਦੇ ਦਰਸ਼ਨ ਨਾ ਕਰਾਂ, ਮੈਂ ਤਾਂ ਨਹੀਂ ਜਾਣ ਲੱਗਾ।
ਉਹ ਸਿੱਖ ਆ ਗਏ ਤੇ ਭਾਈ ਮੀਆਂ ਵੀ ਸਿੱਖਾਂ ਦੇ ਮਗਰ ਮਗਰ ਉੱਥੇ ਪਹੁੰਚ। ਜਦੋਂ ਕਲਗੀਧਰ ਪਾਤਸ਼ਾਹ ਜੀ ਦੇ ਰੂਬਰੂ ਭਾਈ ਮੀਆਂ ਹੋਇਆ ਤੇ ਮਹਾਰਾਜ ਜੀ ਭਾਈ ਮੀਆਂ ਨੂੰ ਦੇਖ ਕੇ ਮੁਸਕਰਾ ਰਹੇ, ਦੀਵਾਨ ਸਜਿਆ ਹੈ, ਮਹਾਰਾਜ ਸਿੰਘਾਸਣ ਤੇ ਬੈਠੇ ਆ ਤੇ ਮਹਾਰਾਜ ਦੂਰੋਂ ਆਉਂਦੇ ਨੂੰ ਦੇਖ ਕੇ ਮੁਸਕਰਾ ਰਹੇ। ਭਾਈ ਮੀਆਂ ਸਤਿਗੁਰਾਂ ਦੇ ਚਰਨਾਂ ਤੇ ਆ ਕੇ ਡਿੱਗਿਆ। ਮਹਾਰਾਜ ਕਹਿੰਦੇ, ਤੈਨੂੰ ਇੰਨਾ ਭਜਾਇਆ, ਇੰਨਾ ਬੇਪਤ ਕੀਤਾ, ਤੂੰ ਫੇਰ ਆ ਗਿਆ, ਤੇਰੇ ਕੋਲੋਂ ਸਾਰਾ ਕੁਝ ਵਾਪਸ ਖੋਹ ਲਿਆ ਹੈ, ਤੈਨੂੰ ਮਾੜਾ ਜਿੰਨਾ ਵੀ ਸ਼ਿਕਵਾ ਜਾਂ ਗੁੱਸਾ ਨਹੀਂ ਆਇਆ? ਉਹ ਕਹਿੰਦਾ, ਮਹਾਰਾਜ ਸ਼ਿਕਵਾ ਕਾਹਦਾ, ਤੁਹਾਡੀਆਂ ਦਾਤਾਂ ਦਿੱਤੀਆਂ ਤੁਸੀਂ ਵਾਪਸ ਖੋਹ ਲਈਆਂ ਹੈਗੀ, ਤੁਸੀਂ ਮਾਲਕ ਜੇ, ਮੈਂ ਕੌਣ ਆ ਗੁੱਸਾ ਕਰਨ ਵਾਲਾ? ਤੁਸੀਂ ਬਖਸ਼ਿਸ਼ਾਂ ਕੀਤੀਆਂ, ਤੁਸੀਂ ਬਖਸ਼ਿਸ਼ਾਂ ਆਪਣੀਆਂ ਵਾਪਸ ਲੈ ਲਈਆਂ, ਮੇਰਾ ਤੇ ਹੈ ਹੀ ਕੁਝ ਨਹੀਂ ਹੈ, ਮੇਰਾ ਗੁੱਸਾ ਕਰਨ ਦਾ ਅਧਿਕਾਰ ਹੀ ਕੋਈ। ਕਲਗੀਧਰ ਪਾਤਸ਼ਾਹ ਜੀ ਨੇ ਸਿੰਘਾਸਨ ਤੋਂ ਉੱਠ ਕੇ ਭਾਈ ਮੀਆਂ ਜੀ ਨੂੰ ਕੰਠ ਦੇ ਨਾਲ ਲਾਇਆ। ਕਹਿੰਦੇ, ਭਾਈ ਮੀਆਂ, ਜਿਹੜਾ ਤੇਰੇ ਜਿੰਨਾ ਸਮਰਪਿਤ ਮੇਰੇ ਦਰ ਤੇ, ਉਹ ਮੈਨੂੰ ਪ੍ਰਵਾਨ ਹੈਗਾ। ਇੱਥੇ ਕੀ ਹੁੰਦਾ, ਅਸੀਂ ਵਿਚਰਦੇ ਹੁਣ ਸਾਰੀ ਜਗ੍ਹਾ ਤੇ ਪ੍ਰਬੰਧਕ ਕਮੇਟੀਆਂ ਦੇ ਵਿੱਚ ਕਦੇ ਆਪਸ ਵਿੱਚ ਕਦੇ ਮੀਟਿੰਗ ਤੇ ਲੜਾਈ ਹੋ ਜਾਵੇ, ਤਿੰਨ ਚਾਰ ਬੰਦੇ ਲੜ ਕੇ ਕਹਿੰਦੇ ਇਹ ਗੁਰਦੁਆਰੇ ਨਹੀਂ ਬਣਨਾ, ਸਾਡੀ ਅਵਸਥਾ ਇਹ ਹੈਗੀ। ਮੈਂ ਇੱਥੋਂ ਦੇ ਪ੍ਰਬੰਧਕਾਂ ਬਾਰੇ ਨਹੀਂ ਕਹਿ ਰਿਹਾ, ਇਹ ਸਾਰੇ ਵਰਲਡ ਦੇ ਵਿੱਚ ਵਿਚਰ ਕੇ ਦੇਖਿਆ ਮਾਹੌਲ ਇਹ ਆ, ਤੁਹਾਨੂੰ ਵੀ ਪਤਾ ਹੈਗਾ, ਮਾੜੀ ਜਿੰਨੀ ਲੜਾਈ ਹੁੰਦੀ ਹੈ ਤੇ ਗੁਰਦੁਆਰਾ ਨਵਾਂ ਬਣ ਜਾਂਦਾ। ਅਸੀਂ ਕਹਿੰਦੇ ਉਹ ਗੁਰੂ ਘਰ ਨਹੀਂ ਬਣਨਾ। ਲੜਾਈ ਬੰਦਿਆਂ ਦੀ ਹੈ ਤੇ ਨਫ਼ਰਤ ਗੁਰੂ ਦੇ ਨਾਲ। ਭਾਈ ਕਿੱਡੀ ਮੱਤ ਤੇ ਪੜਦਾ ਪੈ ਗਿਆ ਸਰ। ਇੱਕ ਬੰਦਾ ਆਉਂਦਾ, ਕੋਈ ਬੰਦਾ ਕੋਈ ਸ਼ਿਕਵਾ ਕਰਦਾ, ਕੋਈ ਗੱਲਾਂ ਕਰਦਾ, ਕਹਿੰਦਾ ਮੈਂ ਤੇਰੀ ਭਾਈ ਉਹ ਗੁਰਦੁਆਰੇ ਦੁਬਾਰਾ ਵੜਨਾ। ਉਹ ਭਲਿਆ ਤੂੰ ਤੇ ਜੁੜਨਾ ਇਹਦੇ ਨਾਲ, ਤੂੰ ਪ੍ਰਬੰਧਕਾਂ ਦੇ ਨਾਲ ਜੁੜ ਗਿਆ, ਤੂੰ ਬੰਦਿਆਂ ਦੇ ਨਾਲ ਜੁੜ ਗਿਆ, ਤੂੰ ਰਾਗੀਆਂ ਦੇ ਨਾਲ ਜੁੜ ਗਿਆ, ਤੂੰ ਪ੍ਰਚਾਰਕਾਂ ਦੇ ਨਾਲ ਜੁੜ ਗਿਆ। ਜੁੜਨਾ ਤੇ ਗੁਰੂ ਦੇ ਨਾਲ, ਗੁਰੂ ਦੇ ਨਾਲ ਤੇਰਾ ਕਾਹਦਾ ਸ਼ਿਕਵਾ ਹੈਗਾ ਜੀ? ਸੋ ਇਹੋ ਜਿਹੇ ਸਿੱਖਾਂ ਦੀਆਂ ਜੀਵਨੀਆਂ ਪੜ੍ਹ ਕੇ ਸਾਨੂੰ ਮੱਤ ਬੁੱਧ ਮਿਲਦੀ ਆ। ਉਹ ਭਾਈ ਸਾਡਾ ਜੀਵਨ ਤੇ ਬੜਾ ਨੀਵੇਂ ਦੀ ਖੇਡ, ਨੀਵੇਂ ਦਰਜੇ ਦੀ ਖੇਡ ਹੈਗੀ। ਸਿੱਖੀ ਬੜੀ ਅੱਗੇ ਦੀ ਗੱਲ ਹੈਗੀ। ਕਿਸੇ ਬੰਦੇ ਨੂੰ ਦਸਤਾਰ ਬੰਨਣੀ ਆ ਜਾਂਦੀ ਹੈ, ਕੋਈ ਮੇਰੇ ਵਰਗਾ ਵਧੀਆ ਚੋਲਾ ਪਾ ਲੈਂਦਾ, ਹੱਥ 'ਚ ਕਿਰਪਾਨ ਫੜਦਾ ਹੈ ਤੇ ਦੂਸਰੇ ਨੂੰ ਸਿੱਖ ਨਹੀਂ ਸਮਝਦਾ। ਉਹਦੇ ਸਾਹਮਣੇ ਕੋਈ ਕਲੀਨ ਸ਼ੇਵ ਆ ਜਾਏ ਤੇ ਇਹ ਕਹਿੰਦਾ ਦੱਸ ਇਹ ਬੰਦਾ ਹੀ ਹੈ ਨਹੀਂ।
ਸਿੱਖ ਦੀ ਇਹ ਅਵਸਥਾ ਨਹੀਂ ਬਣਾਈ ਗੁਰੂ ਸਾਹਿਬ ਨੇ। ਸਾਨੂੰ ਤੇ ਮੁਸਲਮਾਨਾਂ ਤੇ ਹਿੰਦੂਆਂ ਦੇ ਵਿੱਚ ਰੱਬ ਦਿਖਾਇਆ ਗੁਰੂ ਨੇ, ਸਾਨੂੰ ਆਪਣਿਆਂ ਦੇ ਵਿੱਚੋਂ ਹੀ ਰੱਬ ਨਹੀਂ ਦਿਖਿਆ। ਸਾਡੇ ਗੁਰੂ ਨੇ ਸਾਰੀ ਖਲਕਤ ਦੇ ਵਿੱਚੋਂ ਸਾਨੂੰ ਰੱਬ ਦਿਖਾਇਆ ਏ, ਸਾਨੂੰ ਆਪਣਿਆਂ ਦੇ ਵਿੱਚੋਂ ਹੀ ਰੱਬ ਨਜ਼ਰ ਨਹੀਂ ਆਇਆ। ਇੰਨੇ ਜ਼ਿਆਦਾ ਧੜੇਬੰਦੀ ਪਾਲ ਲਈ ਅਸੀਂ, ਇੰਨੀਆਂ ਸੰਪਰਦਾਵਾਂ ਬਣਾਤੀਆਂ, ਇੰਨੇ ਬਖੇੜੇ ਖੜੇ ਕਰ ਦਿੱਤੇ। ਅਸੀਂ ਖੂਹ ਦੇ ਡੱਡੂ ਬਣ ਕੇ ਨਿੱਕੇ ਨਿੱਕੇ ਖੂਹ ਪੁੱਟ ਲਏ, ਖੂਹ ਦੇ ਡੱਡੂ ਬਣ ਕੇ ਉਹਦੇ ਵਿੱਚ ਰਹਿਣ ਦੇ ਇੰਨੇ ਆਦੀ ਹੋ ਗਏ ਆ ਸਾਡੇ, ਉਹ ਇੰਨੇ ਜ਼ਿਆਦਾ ਆਦੀ ਹੋ ਗਏ ਆ। ਉਹ ਖੂਹ ਦਾ ਡੱਡੂ ਜਿਹੜਾ ਉਹ ਕਹਿੰਦਾ ਵੀ ਮੇਰੇ ਵਾਸਤੇ ਸੰਸਾਰ ਹੀ ਇੱਥੇ ਹੈਗਾ। ਆਪਣੀ ਸੁਰਤ ਨੂੰ ਕਦੀ ਵਿਸ਼ਾਲਤਾ ਦੇ ਵਿੱਚ ਲੈ ਕੇ ਨਹੀਂ ਗਏ। ਜਿਹੜੀ ਵਿਸ਼ਾਲਤਾ ਦੇ ਵਿੱਚ ਗੁਰੂ ਨੇ ਜੀਣਾ ਦੱਸਿਆ ਹੈ, ਉਹਨੂੰ ਅਸੀਂ ਸਮਝ ਨਹੀਂ ਪਾਏ। ਨਾ ਸਾਨੂੰ ਨਿਮਰਤਾ ਦਾ ਪਤਾ ਲੱਗਾ, ਨਾ ਸਾਨੂੰ ਦਇਆ ਦਾ, ਨਾ ਸੰਤੋਖ ਦਾ, ਨਾ ਕਿਸੇ ਦੇ ਦਰਦ ਦਾ। ਉਹ ਗੁਰੂ ਦੇ ਪਿਆਰਿਓ, ਅਸੀਂ ਹਜ਼ਾਰਾਂ ਵਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਦਿਹਾੜੀ ਤੇ ਇਕੱਠੇ ਹੋਏ ਹਾਂ, ਗੁਰੂ ਸਾਹਿਬਾਨਾਂ ਦੇ ਗੁਰਪੁਰਬਾਂ ਤੇ ਇਕੱਠੇ ਹੋਏ ਹਾਂ। ਆਓ ਕਦੇ ਗੁਰੂ ਦੀ ਮੱਤ ਵੀ ਹਿਰਦੇ ਦੇ ਵਿੱਚ ਵਸਾਈਏ। ਮੈਂ ਕਿਸੇ ਇੱਕ ਪ੍ਰਾਣੀ ਨੂੰ ਜਾਣ ਬੁੱਝ ਕੇ ਐਵੇਂ ਨਹੀਂ ਬੋਲ ਰਿਹਾ, ਸਾਡੀ ਸਾਰਿਆਂ ਦੀ ਅਵਸਥਾ ਇਹੋ ਜਿਹੀ ਹੈਗੀ। ਆਓ ਆਪਾਂ ਗੁਰੂ ਦੇ ਕਹੇ ਉੱਤੇ ਚੱਲੀਏ, ਸਾਰੀ ਮਨੁੱਖਤਾ ਨੂੰ ਪ੍ਰੇਮ ਕਰੀਏ। ਸਿੱਖ ਉਹ ਹੈਗਾ ਏ।